ਉਹਦਾ ਸਾਨੂੰ ਅੱਜ ਇਨਸਾਫ ਮਿਲਿਆ। ਸੀਬੀਆਈ ਦਾ ਅਸੀਂ ਧੰਨਵਾਦ ਕਰਦੇ ਹਾਂ, ਜੱਜ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਅੱਜ ਦੋਸ਼ੀ ਕਰਾਰ ਦਿੱਤੇ ਆ। ਅਸੀਂ ਗਾਂਹ ਵੀ ਇਹ ਸੋਚ ਰੱਖਦੇ ਇਹਨਾਂ ਦੇ ਵੀ ਸੋਮਵਾਰ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ।
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰਦੇ?
ਸਜ਼ਾ ਅਸੀਂ ਇਹਨੇ ਵੀ ਇਹਨਾਂ ਨੂੰ ਫਾਂਸੀ ਹੋਵੇ ਜਾਂ ਉਮਰ ਕੈਦ ਹੋਵੇ, ਜਿੱਦਾਂ ਸਾਡੇ ਪਿਓ ਨੂੰ ਇਹਨਾਂ ਮਾਰਿਆ, ਇਹਨਾਂ ਦੇ ਬੱਚੇ ਵੀ ਤਰਸਣ।
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਦੋਂ ਮੈਂ ਹੋਣ ਵਾਲਾ, 2 ਮਹੀਨੇ ਬਾਅਦ ਹੋਇਆ ਮੈਂ।
ਕੋਈ ਆਪਦੇ ਬਾਪ ਦਾ ਮੂੰਹ?
ਨਾ ਮੈਂ ਬਾਪ ਦਾ ਨਾ ਮੂੰਹ ਵੇਖਿਆ, ਨਾ ਕੁਝ, ਨਾ ਮੇਰੀ ਮੰਮੀ ਨੇ ਵਿਖਾਇਆ। ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ।
ਸ਼ਿੰਦਾ ਸਿੰਘ ਜੀ।
ਕੀ ਕਹਿ ਕੇ ਲੈ ਕੇ ਗਏ?
ਉੱਥੇ ਕੋਠੇ ਤੇ ਲੈ ਗਏ ਭਾਜੀ ਤੇ ਸਾਨੂੰ ਮੁੜ ਕੇ ਕੁੱਟ ਮਾਰ ਕੇ ਉਹਨਾਂ ਨੂੰ ਲੈ ਆਏ ਆ ਤੇ ਮੁੜ ਕੇ ਸਾਨੂੰ ਮੂੰਹ ਨਹੀਂ ਵਿਖਾਇਆ ਤੇ ਨਾ ਸਾਨੂੰ
ਕੋਈ ਲਾਸ਼ ਵੀ ਨਹੀਂ ਮਿਲੀ?
ਨਾ ਲਾਸ਼ ਦਿੱਤੀ, ਨਾ ਜੁੱਤੀ ਦਿੱਤੀ, ਨਾ ਲੀੜਾ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ।
ਕੀ ਕਹਿੰਦੇ ਰਹੇ?
ਤੇ ਮੁੜ ਕੇ ਅਸੀਂ ਵੀ ਨਹੀਂ 15 ਦਿਨ ਇਹਨਾਂ ਅਖਬਾਰ ਕੱਢਤੀ ਵੀ ਮਾਰਤੀ।
ਇਹ ਘਰੋਂ ਹੀ ਚੱਕ ਕੇ ਲੈ ਗਏ ਤੇ ਘਰੋਂ ਖੜ ਕੇ ਤੇ ਨਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਘੱਤਿਆ।
ਤੇ ਕੀ ਕੰਮ ਕਾਰ ਕੀ ਕਰਦੇ ਸੀ?
ਸਾਨੂੰ ਇੱਕ ਐਸਪੀਓ ਸੀ ਇਸ ਠੇਕੇਦਾਰ ਜੋਗਿੰਦਰ ਸਿੰਘ ਦੇ ਗਨਮੈਨ ਸੀ ਤੇ ਉੱਥੇ ਹੀ ਇਹਨਾਂ ਖੜ ਕੇ ਚੁੱਕ ਕੇ ਗਨਮੈਨ ਆਂਦੇ ਤੁਹਾਡੇ ਉੱਥੇ ਕੋਰਟ ਹੋਣੀ ਹੋਰ ਕਿਤੇ, ਤੇ ਉੱਥੋਂ ਮੁੜ ਕੇ ਖੜ ਕੇ ਕੁੱਟ ਮਾਰ ਕਰਕੇ ਫੇਰ ਘਰੇ ਲੈ ਆਏ ਆ ਤੇ ਮੁੜ ਕੇ ਫੇਰ ਕੁੱਟ ਮਾਰ ਕੇ ਕਰਕੇ ਲੈ ਗਏ ਨੇ। ਮੁੜ ਕੇ 10-15 ਝੂਠਾ ਮੁਕਾਬਲਾ ਕਰਕੇ ਨਾ ਮਾਰ ਘੱਤੇ। ਨਾ ਉਹਨਾਂ ਨੂੰ ਡੈੱਡ ਬੋਡੀ ਦਿੱਤੀ, ਨਾ ਕੋਈ ਨਾ ਫੁੱਲ ਦਿੱਤੇ, ਨਾ ਕੋਈ ਲੀੜਾ ਕੱਪੜਾ ਦਿੱਤਾ ਬਾਅਦ ਚ।
ਥਾਣੇ ਵਗੈਰਾ 'ਚ ਗਏ ਤੁਸੀਂ?
ਥਾਣੇ ਥਾਣੇ ਜਾਂਦੇ ਸੀ, ਸਾਨੂੰ ਮੋੜ ਦਿੰਦੇ ਸੀ, ਲੋਕ ਆਖਦੇ ਨੇ ਤੁਹਾਨੂੰ ਵੀ ਫੜ ਕੇ ਅੰਦਰ ਕਰ ਲੈਣੇ।
ਮਾਮਲਾ ਸੀ ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਕੋਰਟ ਸ੍ਰੀ ਬਲਜਿੰਦਰ ਸਿੰਘ ਸਰਾਂ ਦੀ ਅਦਾਲਤ ਵੱਲੋਂ 5 ਉਸ ਸਮੇਂ ਦੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੂੰ ਦੋਸ਼ੀ ਕਰਾਰ 302 120 ਬੀ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਜਿਹੜੀ ਇਹਦੀ ਸਜ਼ਾ ਵਾ ਉਹ ਸੋਮਵਾਰ ਨੂੰ ਸੁਣਾਈ ਜਾਏਗੀ। ਅੱਜ ਉਹਨਾਂ ਨੂੰ ਕਨਵਿਕਟ ਕਰਕੇ ਤੇ ਅਰੈਸਟ ਕਰ ਲਿਆ ਗਿਆ ਤੇ ਇਹ 1993 ਦਾ ਇੱਕ ਝੂਠਾ ਪੁਲਿਸ ਮੁਕਾਬਲਾ ਸੀ ਜਿਹਦੇ ਵਿੱਚ 7 ਨੌਜਵਾਨਾਂ ਨੂੰ ਦੋ ਵੱਖ-ਵੱਖ ਪੁਲਿਸ ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਮਰਿਆ ਵਿਖਾਇਆ ਸੀ, ਜਦੋਂ ਕਿ ਉਹਨਾਂ ਨੂੰ ਘਰਾਂ ਤੋਂ ਚੱਕ ਕੇ ਤੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਦੁਬਾਰਾ ਘਰਾਂ ਦੇ ਵਿੱਚ ਖੜ ਕੇ ਰਿਕਵਰੀ ਲਈ ਤੇ ਫਿਰ ਥਾਣੇ ਦੇ ਵਿੱਚ ਰੱਖ ਕੇ ਉਹਨਾਂ ਤੇ ਤਸ਼ੱਦਦ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਕਈ ਦਿਨਾਂ ਬਾਅਦ ਝੂਠੇ ਦੋ ਪੁਲਿਸ ਐਨਕਾਊਂਟਰਾਂ ਦੇ ਵਿੱਚ, ਇੱਕ 44/93 ਥਾਣਾ ਵੈਰੋਵਾਲ ਤੇ 72/93 ਜਿਹੜੀ ਹੈਗੀ ਥਾਣਾ ਸਰਹਾਲੀ ਦੀ FIR ਦੇ ਵਿੱਚ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਇਹਨਾਂ 7 ਨੌਜਵਾਨਾਂ ਦੇ ਵਿੱਚ ਜਿਹੜੇ 3 ਬੰਦੇ ਸੀ ਉਹ ਐਸਪੀਓ, ਉਸ ਟਾਈਮ ਐਸਪੀਓ ਸੀ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਇਹਨਾਂ ਨੇ ਅੱਤਵਾਦੀ ਕਹਿ ਕੇ ਮਾਰ ਦਿੱਤਾ ਸੀ। ਤੇ 32-33 ਸਾਲ ਬਾਅਦ ਜਿਹੜਾ ਵਾ ਇਹ ਇਸ ਝੂਠੇ ਮੁਕਾਬਲੇ ਦਾ ਜਿਹੜਾ ਅੱਜ ਸੀਬੀਆਈ ਕੋਰਟ ਨੇ ਫੈਸਲਾ ਕੀਤਾ ਤੇ ਉਹਦੇ ਵਿੱਚ ਜਿਹੜੇ ਪੰਜ ਪੁਲਿਸ ਮੁਲਾਜ਼ਮ ਨੇ, ਉਸ ਸਮੇਂ ਦੇ ਜਿਹੜੇ ਡੀਐਸਪੀ ਭੁਪਿੰਦਰਜੀਤ ਸਿੰਘ, ਜਿਹੜੇ ਐਸਐਸਪੀ ਰਿਟਾਇਰ ਹੋਏ ਨੇ, ਉਹਨਾਂ ਨੂੰ ਅੱਜ ਜਿਹੜਾ ਵਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।
ਇਹਨਾਂ ਦੀ ਡੈੱਡ ਬੋਡੀਆਂ ਮਿਲ ਗਈਆਂ ਸੀ?
ਵੇਖੋ, ਪਰਿਵਾਰ ਨੂੰ ਨਾ ਤੇ ਕੋਈ ਡੈੱਡ ਬਾਡੀ ਦਿੱਤੀ ਗਈ, ਨਾ ਉਹਨਾਂ ਨੂੰ ਕੋਈ ਕੰਟੈਕਟ ਕੀਤਾ ਗਿਆ ਕਿ ਇਹਨਾਂ ਦੀ ਤੁਸੀਂ ਡੈੱਡ ਬਾਡੀ ਲੈ ਲਓ। ਪਰਿਵਾਰ ਨੂੰ ਇੱਥੋਂ ਤੱਕ ਦੱਸਿਆ ਵੀ ਨਹੀਂ ਗਿਆ ਕਿ ਤੁਹਾਡੇ ਬੰਦਿਆਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ। ਪਰਿਵਾਰ ਨੂੰ ਡੈੱਡ ਬੋਡੀਆਂ ਛੱਡ ਕੇ ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ ਤੇ ਘਰਾਂ ਦੇ ਵਿੱਚ ਪਾਠ ਤੱਕ ਕਰਵਾਉਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ।